ਹੋਰ ਕਿੱਥੇ ਕਿੱਥੇ ਪੈ ਰਿਹਾ ਅੱਜ? ਅੰਮ੍ਰਿਤਸਰ, ਬਠਿੰਡਾ। ਬਠਿੰਡੇ ਅੱਜ ਉਹ ਗਿਆ ਹੋਇਆ ਸੀ, ਕੀ ਨਾਂ ਸੀ ਕੇ। ਓਏ ਹੋਏ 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 ਓਏ, ਤਿੱਤਲੀ ਕਿੰਨੀ ਸੋਹਣੀ ਓਏ, ਉੱਡ ਨਾ ਜਾਵੇ ਯਾਰ। ਉਹ ਰੰਗ ਏ ਯਾਰ ਇਹੋ ਜਿਹੇ ਸੋਨੇ ਰੰਗੀ ਜੀ ਪਹਿਲੀ ਵਾਰ ਦੇਖੀ ਹੈ। ਦੇਖਿਓ, ਜ਼ੂਮ ਕਰਦਾ ਇੱਕ ਮਿੰਟ, ਉੱਡ ਨਾ ਜਾਵੇ ਪਰ। ਵਾਹ, ਇਹ ਹੈ ਕੁਦਰਤ। ਵਾਕਈ ਯਾਰ ਕਮਾਲ ਹੈ, ਕਿਆ ਕਮਾਲ ਹੈ। ਇੱਦਾਂ ਦੀ ਤਿੱਤਲੀ ਪਹਿਲੀ ਵਾਰ ਦੇਖੀ ਹੈ। ਦੇਖੀਆਂ ਤਾਂ ਬਹੁਤ ਆ, ਪਰ ਇੱਦਾਂ ਦੇ ਰੰਗਾਂ ਦੀ। ਵਾਹ ਜੀ ਵਾਹ, ਉੱਡ ਵੀ ਨਾ ਜਾਵੇ ਜੇ ਮੈਂ ਨੇੜੇ ਗਿਆ। ਦੇਖੋ ਜੀ, ਦੇਖੀ ਹੈ ਕਿਸੇ ਨੇ ਇੱਦਾਂ? ਕੈਮਰੇ 'ਚ ਤਾਂ ਤੁਹਾਨੂੰ ਹੋਰ ਲੱਗ ਰਿਹਾ ਹੋਊ, ਪਰ ਇਹਦੀ ਜਿਹੜੀ ਆ ਕੋਰਨਰ 'ਤੇ ਬਣੇ ਹੋਇਆ ਰੰਗ, ਇਹ ਗੋਲਡਨ ਹੈ, ਬਿਲਕੁਲ ਸੋਨੇ ਰੰਗਾ। ਹੁਣ ਕੈਮਰੇ 'ਚ ਸ਼ਾਇਦ ਚਾਂਦੀ ਵਰਗੀ ਦਿਸ ਰਹੀ ਹੈ। ਉਹ ਇਕੱਠੀ ਵੀ ਹੋ ਗਈ, ਉੱਡੂਗੀ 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 ਇਹ। ਦੇਖੋ ਹੁਣ ਕਿੱਦਾਂ ਦੀ ਹੈ, ਪਰ ਜਦ ਪੰਖ ਖੋਲੂ, ਇਕੱਠੇ ਕਰੂਗੀ, ਮਤਲਬ ਇਕੱਠੇ ਤਾਂ ਹੁਣ ਕੀਤੇ ਨੇ ਨੇ। ਆ ਦੇਖੋ, ਜਦ ਇਹਨੇ ਖੋਲ੍ਹਣਾ ਫਿਰ ਬਹੁਤ ਸੋਹਣੇ ਰੰਗ ਨੇ। ਉੱਡ ਗਈ, ਉਹ ਬੈਠ ਗਈ ਜਾ ਕੇ। ਇੱਥੇ ਗਈ ਸੀ ਯਾਰ। ਇੱਕ ਤਾਂ ਰੰਗ ਇਹਦਾ ਹਰੇ ਹਰੇ ਜਿਹੇ ਨੇ, ਵਿੱਚੇ ਲੁਕ ਜਾਂਦੀ ਆ। ਬਾਕੀ ਵੀ ਕੁਦਰਤ ਵੱਡੀ ਚੀਜ਼ ਹੈ।
ਇੱਕ ਹੋਰ ਜਾਨਵਰ ਆਉਂਦਾ ਹੁੰਦਾ ਇੱਥੇ, ਗੋਹ ਟਾਈਪ ਹੈ, ਪਰ ਗੋਹ ਨਹੀਂ ਹੈਗੀ, ਉਹ ਹੋਰ ਹੀ ਹੈ, ਜਿਵੇਂ ਛੋਟਾ ਮਗਰਮੱਛ ਹੁੰਦਾ। ਝੋਨੇ ਵਾਲੇ ਖੇਤ 'ਚ ਦਿਸਦੀ ਆ ਉਹ। ਚਾਰੇ ਲੱਤਾਂ ਨੇ, ਭੱਜਦੀ ਆ ਮਗਰਮੱਛ ਵਾਂਗ, ਪਾਣੀ 'ਚ ਰਹਿੰਦੀ ਆ, ਪਰ ਗੋਹ ਤਾਂ ਪਾਣੀ 'ਚ ਨਹੀਂ ਰਹਿੰਦੀ ਹੁੰਦੀ। ਗੋਹ ਦਾ ਰੰਗ ਵੀ ਪੀਲਾ ਪੀਲਾ ਬਰਾਊਨ ਹੁੰਦਾ, ਉਹਦਾ ਰੰਗ ਵੀ ਹੈਗਾ ਹਰਾ ਹਰਾ ਜਿਹਾ, ਜਿਵੇਂ ਡੱਡੂ ਦਾ ਹੁੰਦਾ। ਮਗਰਮੱਛ ਹੀ ਕਹਿ ਲਓ ਉਹਨੂੰ ਛੋਟਾ। ਮੱਕੀਆਂ ਚੱਲ ਰਹੀਆਂ ਨੇ, ਕੰਬਾਈਨਾਂ ਉਹ ਜਾ ਰਹੀ ਹੈ। ਸੀਕਾ ਕਿੱਧਰ ਬਠਿੰਡਾ ਗਿਆ ਅੱਜ ਕਿ ਮਲੋਟ? ਗਿੱਦੜਬਾਹਾ, ਮਲੋਟ।